ਸਮਾਂ ਬੰਦਗੀ ਦਾ ਤੇਰਾ ਉਹੀ ਹੈ। ਕੋਈ ਵੀ ਘੜੀ ਹੋ ਸਕਦੀ ਹੈ 24 ਘੰਟਿਆਂ ਦੀ, ਕਿ ਕੋਈ ਵੀ ਪਲ ਹੋ ਸਕਦਾ ਹੈ ਜਿਸ ਸਮੇਂ ਤੇਰੀ ਮਨ ਬ੍ਰਿਤੀ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਾਵਧਾਨੀ ਤੋਂ ਭਾਵ ਕੀ ਹੈ? ਸ਼ਾਇਦ ਅਸੀਂ ਸੋਚਦੇ ਹੋਵਾਂਗੇ ਕਿ ਬਾਹਰੀ ਸਰੀਰ ਕਿਰਿਆ, ਕਿ ਤਨ ਸਾਫ਼ ਹੋਵੇ, ਸੁੰਦਰ ਹੋਵੇ, ਇਸ਼ਨਾਨ ਕੀਤਾ ਹੋਵੇ, ਸੁੰਦਰ ਵਸਤਰ ਪਾਏ ਹੋਣ, ਇਹਨਾਂ ਦਾ ਸੰਬੰਧ ਸੰਸਾਰ ਨਾਲ ਹੋ ਸਕਦਾ ਹੈ, ਪਰਮਾਤਮਾ ਦੇ ਨਾਲ ਨਹੀਂ। ਕਿ ਤੂੰ ਤਨ ਧੋ ਕੇ ਆਇਆ, ਕੱਪੜੇ ਸੋਹਣੇ ਪਾ ਕੇ ਆਏ ਆ, ਵੀ ਸ਼ਾਇਦ ਇਸ ਸਮੇਂ ਅਕਾਲ ਪੁਰਖ ਭੱਜ ਕੇ ਤੇਰੇ ਵੱਲ ਆ ਜਾਏਗਾ, ਵੀ ਦੌੜ ਕੇ ਆਵੇਗਾ। ਉਹ ਜਿਹੜੀ ਤੂੰ ਤਨ ਦੀ ਸਾਫ਼ ਸਫਾਈ, ਸਾਫ਼ ਸੁਥਰੇ ਵਸਤਰ ਪਹਿਨਦਾ, ਉਹ ਤਾਂ ਕੇਵਲ ਤੋਂ ਕੇਵਲ ਤੇਰੇ ਜੋ ਚਾਰੋਂ ਤਰਫ ਵਾਤਾਵਰਨ ਹੈ, ਜੋ ਤੇਰੇ ਸਾਥ ਹੋਰ ਸਤਸੰਗੀ ਬੈਠੇ ਹੈ, ਜੋ ਪ੍ਰਾਣੀ ਤੇਰੇ ਨਾਲ ਬੈਠੇ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਤੇਰੇ ਅੰਦਰੋਂ, ਤੇਰੇ ਸਰੀਰ ਦੇ ਵਿੱਚੋਂ ਮਨ ਕਰਕੇ ਤਾਂ ਕੋਈ ਗਿਆਨ ਹੁੰਦਾ ਨਹੀਂ ਕਿਸੇ ਨੂੰ ਨਾ। ਉਹ ਤਾਂ ਵਿਰਲੇ ਨੂੰ ਪਤਾ ਹੁੰਦਾ ਕਿ ਇਹਦੇ ਮਨ ਵਿੱਚ ਕੀ ਹੈ, ਕਿ ਮਨ ਦਾ ਵੀ ਮੈਲਾ ਭਾਈ ਹੈ। ਕਿ ਤਨ ਨੂੰ ਸਾਫ਼ ਰੱਖੀਦਾ ਕਿ ਸਾਡੀ ਇਸ ਸੰਸਾਰ ਦੇ ਵਿੱਚ ਇੱਜ਼ਤ ਮਾਣ ਸਨਮਾਨ ਬਣਿਆ ਰਹੇ। ਕਿ ਸਾਫ਼ ਸੁਥਰੇ ਵਸਤਰ ਨਹੀਂ ਹੈ, ਇਹ ਨਹੀਂ ਕਿ ਮਹਿੰਗੇ ਹੋਣੇ ਚਾਹੀਦੇ ਆ, ਸੁਥਰੇ ਹੋਣੇ ਚਾਹੀਦੇ ਆ, ਸਾਫ਼ ਹੋਣੇ ਚਾਹੀਦੇ ਆ। ਤਨ ਇਹ ਨਹੀਂ ਹੈ ਕਿ ਬਹੁਤ ਸੰਡੋਲ ਤਨ ਹੋਵੇ, ਤਾਕਤਵਰ ਹੋਵੇ, ਸੁੰਦਰ ਹੋਵੇ, ਵੀ ਉਹੀ ਸਤਸੰਗ ਵਿੱਚ ਆ ਸਕਦਾ। ਸਤਸੰਗ ਵਿੱਚ ਆਉਣ ਦੀ ਖਾਤਰ ਪਹਿਲਾਂ ਤਨ ਨੂੰ ਸਾਫ਼ ਕਰਨਾ ਪੈਂਦਾ, ਕਿ ਤੇਰੇ ਨਾਲ ਸਤਸੰਗੀ ਬੈਠੇ ਆ ਔਰ ਜਿਸ ਮਾਲਕ ਦੇ ਨਾਲ ਤੂੰ ਮਿਲਣਾ, ਉਹਦਾ ਇਹਦੇ ਨਾਲ ਤਾਂ ਕੋਈ ਵਾਸਤਾ ਨਹੀਂ ਹੈ। ਉਹਦਾ ਵਾਸਤਾ ਅੰਦਰ ਕੀ ਹੈ ਭਾਈ, ਕਿ ਅੰਦਰ ਦੀ ਸਫਾਈ ਹੋ ਗਈ ਹੈ। ਅੰਦਰ ਦੀ ਸਫਾਈ ਕਰ, ਅੰਦਰ ਦੀ ਸਫਾਈ ਹੁੰਦੀ ਹੈ। ਮਨ ਧੋਵ ਸ਼ਬਦ ਲਾਗੋ, ਹਰ ਸੋ ਰਹੋ ਚਿਤ ਲਾਏ।
ਕਿ ਅੰਦਰ ਵਾਲਾ ਜੋ ਮਨ ਹੈ ਨਾ, ਕਿਉਂਕਿ ਅੰਦਰ ਉਹ ਬੈਠਾ ਵਾ। ਹੁਣ ਆਪਾਂ ਘਰ ਦੇ ਵਿੱਚ ਬੈਠੇ ਹਾਂ, ਸਾਡਾ ਜ਼ਿਆਦਾ ਧਿਆਨ ਹੁੰਦਾ ਘਰ ਦੇ ਅੰਦਰ ਦੀ ਸਾਫ਼ ਸਫਾਈ ਪਹਿਲ ਦੇ ਆਧਾਰ ਤੇ, ਤੇ ਥੋੜ੍ਹਾ ਬਹੁਤ ਸਮਾਂ ਮਿਲੇ ਤਾਂ ਥੋੜ੍ਹੀ ਬਹੁਤ ਬਾਹਰੋਂ ਵੀ ਕਰ ਲਈਦੀ ਹੈ। ਪਰ ਇਹ ਨਹੀਂ ਹੈ ਕਿ ਅਸੀਂ ਘਰ ਆਪਣਾ ਛੱਡ ਕੇ ਦੂਰ ਦੁਰੇਡੇ ਤੱਕ ਸਾਫ਼ ਸਫਾਈ ਕਰਨ ਜਾਂਦੇ ਹੋਈਏ। ਹਾਂ, ਉਹ ਵੱਖਰੀ ਗੱਲ ਹੈ ਕਿ ਮਾਇਆ ਮਿਲਦੀ ਹੈ, ਪੈਸੇ ਮਿਲਦੇ, ਫਿਰ ਜਾਣਾ ਪੈਂਦਾ ਵਾ, ਪਰ ਐਵੇਂ ਨਹੀਂ ਫਿਰ ਇੱਕ ਫ੍ਰੀ 'ਚ ਜਾਂਦਾ ਕਿ ਚੱਲ ਭਾਈ ਮੈਂ ਉੱਥੇ ਵੀ ਸਾਫ਼ ਸਫਾਈ ਕਰਾਂ, ਉੱਥੇ ਵੀ ਸਾਫ਼ ਸਫਾਈ ਕਰ ਦੇਵਾਂ, ਕਿਉਂਕਿ ਅੰਦਰ ਤੂੰ ਬੈਠਾ ਵਾ, ਤੂੰ ਆਪਣੇ ਚਾਰੋਂ ਤਰਫ ਸਫਾਈ ਕਰ ਸਕਦਾ। ਘਰ ਵਿੱਚ ਤੇਰੀ ਪਹਿਲ ਹੁੰਦੀ ਹੈ ਕਿ ਮੈਂ ਪਹਿਲਾਂ ਘਰ ਦੀ ਸਫਾਈ ਕਰਾਂ ਕਿ ਮੈਂ ਬੈਠਾ। ਉਸੇ ਤਰ੍ਹਾਂ ਵਾਹਿਗੁਰੂ ਤੇਰੇ ਅੰਦਰ ਬੈਠਾ ਹੈ, ਨਿਰੰਕਾਰ ਉਹ ਤੇਰੇ ਅੰਦਰ ਹੈ। ਜਦੋਂ ਅੰਦਰੋਂ ਬਾਹਰ ਹੋ ਗਏ ਆ, ਤੂੰ ਦੁਨੀਆ ਚੋਂ ਬਾਹਰ ਹੋ ਜਾਣਾ, ਕਿ ਤੂੰ ਇਸ ਦੁਨੀਆ ਦੇ ਵਿੱਚ ਫਿਰ ਮਾਟੀ ਮਿੱਟੀ ਦੀ ਮਿੱਟੀ ਹੋ ਜਾਂਦਾ, ਪੰਜੇ ਤੱਤ ਪੰਜਾਂ ਤੱਤਾਂ 'ਚ ਵਿਲੀਨ ਹੋ ਜਾਂਦੇ। ਮਾਟੀ ਮਾਟੀ ਹੋਈ ਏਕ, ਰੋਵਨ ਵਾਰੇ ਕੀ ਕਵਟ ਏਕ। ਕਿ ਪੰਜੇ ਤੱਤ ਪੰਜਾਂ ਤੱਤਾਂ 'ਚ ਵਿਲੀਨ ਹੋ ਜਾਂਦੇ ਆ ਜਦੋਂ ਪ੍ਰਮਾਤਮਾ ਇਸ ਸਰੀਰ ਨੂੰ ਛੱਡ ਦਿੰਦਾ। ਬਸ ਤੂੰ ਬੋਲਦਾ ਵਾ, ਸੁਣਦਾ ਤੈਨੂੰ, ਸੁਣਾਉਣਾ ਵਾ, ਇਹਦਾ ਭਾਵ ਅੰਦਰ ਪ੍ਰਮਾਤਮਾ ਵਾਲੀ ਜੋਤ, ਪਰਮਾਤਮਾ ਵਾਲੀ ਜੋਤ ਭਾਵ ਆਤਮਾ ਤੇਰੇ ਅੰਦਰ ਹੈ, ਬਿਰਾਜਮਾਨ ਹੈ। ਹੁਣ ਬੈਠੀ ਉਹ ਅੰਦਰ ਹੈ, ਪਰਮਾਤਮਾ ਅੰਦਰ ਬੈਠਾ ਹੈ। ਤੇ ਉਹਨੇ ਤਾਂ ਭਾਈ ਅੰਦਰ ਵਾਲੀ ਸਫਾਈ ਦਾ ਪਹਿਲਾਂ ਧਿਆਨ ਰੱਖਣਾ ਨਾ ਕਿ ਅੰਦਰ ਗੰਦਗੀ ਹੈ ਜਿੱਥੇ ਮੈਂ ਬੈਠਾ ਵਾਂ, ਤੂੰ ਬਾਹਰ ਲੱਗਿਆ ਪਿਆ ਸਾਫ਼ ਸਫਾਈਆਂ ਕਰਨ। ਕਿਤੇ ਤਨ ਨੂੰ ਸਫਾਈਆਂ ਕਰਦਾ, ਕਿਤੇ ਕਿਹੜਾ ਪਾਣੀ ਵਰਤਦਾ, ਕਿਤੇ ਸਰੋਵਰਾਂ ਦਾ ਪਾਣੀ ਵਰਤਦਾ, ਕਿਤੇ ਕੁਛ ਕਰਦਾ, ਇਹ ਤਾਂ ਤੇਰੇ ਬਾਹਰ ਹੋ ਰਹੀ ਹੈ, ਅੰਦਰ ਨਹੀਂ ਸਫਾਈ ਹੋ ਰਹੀ। ਬਾਹਰ ਧੋਤੀ ਤੂੰਬੜੀ, ਅੰਦਰ ਵਿਸ ਨਕੋਰ, ਸਾਧ ਭਲੇ ਅਣਨਾਤਿਆਂ, ਚੋਰ ਸੇ ਚੋਰਾਂ ਚੋਰ। ਆਮ ਹੀ ਹੁੰਦਾ ਨਾ ਸਾਡੇ ਮਨਾਂ ਵਿੱਚ ਵੀ ਨਹਾ ਕੇ ਜਾਈਏ ਗੁਰਦੁਆਰੇ, ਮੰਦਰ, ਮਸਜਿਦ, ਉਹ ਤਾਂ ਭਾਈ ਸੰਸਾਰ ਵਾਸਤੇ ਹੋ ਗਿਆ, ਨਿਰੰਕਾਰ ਵਾਸਤੇ ਨਹੀਂ ਹੈ। ਇੱਥੇ ਤਾਂ ਪਾਤਸ਼ਾਹ ਕਹਿੰਦੇ ਸਾਧ ਭਲੇ ਅਣਨਹਾਤਿਆਂ, ਕਿ ਰੱਬ ਦਾ ਪਿਆਰਾ ਉਹਨੂੰ ਬਾਹਰੀ ਸਾਫ਼ ਸਫਾਈ ਦਾ ਨਹੀਂ, ਉਹ ਤਾਂ ਕਿਤੇ ਜਾਂਦਾ ਹੀ ਨਹੀਂ ਹੈ। ਉਹ ਸਾਡੇ ਵਾਂਗੂ ਭਰਮਦਾ ਭਟਕਦਾ ਨਹੀਂ ਫਿਰਦਾ।
ਕਿ ਅਸੀਂ ਆਪਣੀ ਮੱਤ ਕਿਸ ਤਰ੍ਹਾਂ ਬਣਾਈ ਹੋਈ ਹੈ, ਕਿਸ ਮੱਤ ਤੇ ਚੱਲਦੇ ਹਾਂ, ਕੋਈ ਸੋਝੀ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਬਾਣੀ ਇੱਕ ਉਪਦੇਸ਼ ਹੈ ਨਿਰੰਕਾਰ ਦੇ ਘਰ ਦਾ, ਕਿ ਇਸ ਉਪਦੇਸ਼ ਨੂੰ ਸਰਵਣ ਕਰਨਾ ਕਿਸੇ ਵੀ ਤਰੀਕੇ ਨਾਲ, ਕਿ ਕੋਈ ਵੀ ਤਰੀਕਾ ਹੋ ਸਕਦਾ ਹੈ, ਭਾਵੇਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜੋ ਪ੍ਰਕਾਸ਼ਮਾਨ ਹੁੰਦਾ, ਭਾਵੇਂ ਇਹ ਤੋਂ ਉਸ ਉਪਦੇਸ਼ ਨੂੰ ਸਰਵਣ ਕਰੀਏ, ਭਾਵੇਂ ਸਾਨੂੰ ਕੋਈ ਸੁਣਾ ਦੇਵੇ, ਜਿਸ ਤਰ੍ਹਾਂ ਆਪ ਜੀ ਇਸ ਸਮੇਂ ਸਰਵਣ ਕਰ ਰਹੇ ਹੋ, ਕਿ ਜਿਸ ਤਰ੍ਹਾਂ ਇਸ ਸਮੇਂ ਆਪ ਜੀ ਸਰਵਣ ਕਰ ਰਹੇ ਹੋ, ਇਸ ਤਰ੍ਹਾਂ ਸਾਨੂੰ ਕੋਈ ਸੁਣਾ ਦੇਵੇ ਜਾਂ ਤੁਸੀਂ ਖੁਦ ਪੜ੍ਹ ਲਓ। ਹੁਣ ਇਹਦੇ ਅਨੇਕਾਂ ਜਰੀਏ ਹੋ ਸਕਦੇ ਹੈ। ਹੁਣ ਮੋਬਾਈਲ ਨੇ, ਟੀਵੀ ਨੇ, ਟੈਕਨੋਲੋਜੀ ਦਾ ਜ਼ਮਾਨਾ ਹੈ, ਕਿਤੋਂ ਵੀ ਸੁਣਦੇ ਹੋ। ਜਿਹੜਾ ਉਪਦੇਸ਼ ਕਿਸੇ ਵੀ ਤਰੀਕੇ ਨਾਲ ਸੁਣ ਲਿਆ ਤੁਸੀਂ ਨਾ, ਉਹਦਾ ਅਸਰ ਤੁਹਾਡੇ ਤੇ ਤਦ ਹੋਣਾ ਜਦੋਂ ਤੁਸੀਂ ਉਸ ਨੂੰ ਮੰਨਣ ਵਿੱਚ ਲਿਆਂਦਾ। ਹੁਣ ਮਾਲਕ ਹੈ, ਹੁਣ ਖੇਤ ਦੇ ਵਿੱਚ, ਕਿਉਂਕਿ ਆਪਾਂ ਖੇਤੀਬਾੜੀ ਨਾਲ ਜ਼ਿਆਦਾ ਸੰਬੰਧਿਤ ਹਾਂ, ਕਿ ਪਹਿਲੇ ਸਮਿਆਂ ਦੇ ਵਿੱਚ ਜਦੋਂ ਇਹ ਤਕਨੀਕ ਨਹੀਂ ਸੀ, ਭਾਵ ਮੋਬਾਈਲ ਹੱਥ ਵਿੱਚ ਨਹੀਂ ਹੁੰਦਾ ਸੀ, ਤੇ ਖੁਦ ਖੇਤ ਦਾ ਮਾਲਕ ਖੇਤ ਵਿੱਚ ਜਾ ਕੇ ਆਪਣੇ ਕਾਮਿਆਂ ਨੂੰ, ਉਹਨਾਂ ਨੂੰ ਉਪਦੇਸ਼ ਦਿੰਦਾ ਸੀ, ਉਹਨਾਂ ਨੂੰ ਹੁਕਮ ਸੁਣਾਉਂਦਾ ਸੀ ਕਿ ਭਾਈ ਇਹ ਕੰਮ ਕਰਨਾ ਵਾ, ਇਹ ਕੰਮ ਨੂੰ ਛੱਡ ਦਿਓ, ਇਹ ਬਾਅਦ ਚ ਦੇਖਾਂਗੇ। ਭਾਵ ਸਾਰੇ ਜੋ ਹੁਕਮ ਹੁੰਦੇ ਸੀ, ਦੇਣੇ ਹੁੰਦੇ ਸੀ, ਉਹ ਜਾ ਕੇ ਪ੍ਰਤੱਖ ਦਿੰਦਾ ਸੀ। ਗੱਲ ਉਦੋਂ ਵੀ ਹੁਕਮ ਮੰਨਣ ਵਾਲੀ ਸੀ। ਫਿਰ ਤਕਨੀਕ ਬਦਲ ਗਈ ਹੈ, ਇਹ ਸਮਾਂ ਬਦਲ ਗਿਆ, ਤਕਨੀਕ ਨਵੀਂ ਆ ਗਈ। ਹੁਣ ਆਪਾਂ ਉਹੀ ਹੁਕਮ ਹੁੰਦੇ ਨੇ, ਹੁਕਮ ਉਹੀ ਹੁੰਦੇ ਆ ਕਿ ਜਿਹੜੇ ਹੁਕਮ ਅਸੀਂ ਮੋਬਾਈਲ ਤੇ ਬੈਠੇ ਬੈਠੇ ਕਾਲ ਕਰਦੇ ਹਾਂ, ਗੱਲ ਤਾਂ ਇਹ ਹੁੰਦੀ ਹੈ ਕਿ ਤੇਰੀ ਗੱਲ ਉਸ ਤੱਕ ਪਹੁੰਚਣੀ ਚਾਹੀਦੀ ਹੈ, ਕਿ ਤੇਰੀ ਗੱਲ ਤੇਰੇ ਜੋ ਖੇਤ ਵਿੱਚ ਕਾਮਾ ਬੈਠਾ ਜੋ ਕਿਰਤ ਕਰ ਰਹੇ ਆ, ਉਹਦੇ ਤੱਕ ਤੇਰਾ ਸੰਦੇਸ਼ ਪਹੁੰਚਣਾ ਚਾਹੀਦਾ। ਭਾਵੇਂ ਡਾਇਰੈਕਟ ਜਾ ਕੇ ਕਹਿ ਦਿੱਤੀ ਗੱਲ, ਭਾਵੇਂ ਅੱਜ ਫੋਨ ਤੇ ਗੱਲ ਕਹਿ ਦਿੱਤੀ ਹੈ, ਭਾਵ ਉਹਦੇ ਕੰਨੀਂ ਆਵਾਜ਼ ਪੈ ਗਈ। ਗੱਲ ਤਾਂ ਮੰਨਣ ਦੀ ਹੋਣੀ ਹੈ ਨਾ, ਕਿ ਨਹੀਂ ਮੰਨੂਗਾ ਤੇ ਤੁਹਾਨੂੰ ਵੀ ਪਤਾ ਫਿਰ ਕਾਰਵਾਈ ਤੇ ਤੁਸੀਂ ਕੀ ਕਰਨੀ ਹੈ। ਤੁਸੀਂ ਉਹਦੀ ਰੋਟੀ ਪਾਣੀ ਬੰਦ ਕਰ ਦੋਗੇ, ਪੈਸੇ ਦੇਣੇ ਬੰਦ ਕਰ ਦੋਗੇ, ਸਭ ਕੁਝ ਹੋ ਜਾਏਗਾ ਨਾ। ਉਸੇ ਤਰ੍ਹਾਂ ਹੀ ਵਾਹਿਗੁਰੂ ਨਿਰੰਕਾਰ ਅਕਾਲ ਪੁਰਖ ਹੈ ਭਾਈ, ਉਹਦਾ ਉਪਦੇਸ਼ ਕਿਸੇ ਸਮੇਂ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਪ੍ਰਤੱਖ ਸਰੀਰਾਂ ਦੇ ਵਿੱਚ ਸੁਣਾਇਆ, ਪੰਜ ਭੂਤਕ ਸਰੀਰਾਂ ਵਿੱਚ। ਗੱਲ ਉਦੋਂ ਵੀ ਮੰਨਣ ਵਾਲੀ ਸੀ ਕਿ ਗੱਲ ਮੰਨਣੀ ਪੈਣੀ ਹੈ ਭਾਈ। ਡਿੱਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਕਿ ਭਾਈ ਬਗੈਰ ਵਿਚਾਰ ਕੀਤਿਆਂ ਗੱਲ ਨਹੀਂ ਬਣਨੀ, ਕੁਝ ਨਹੀਂ ਮਿਲਣਾ। ਕਿ ਤੁਸੀਂ ਆਪਣੇ ਕਾਮੇ ਨੂੰ, ਉਹ ਜਿਹੜਾ ਕੰਮ ਤੁਸੀਂ ਕਹਿੰਦੇ ਹੋ ਉਹ ਕਰਦਾ ਨਹੀਂ, ਤੇ ਤੁਸੀਂ ਉਹਨੂੰ ਰੋਟੀ ਪਾਣੀ ਤਨਖਾਹ ਦੇ ਦੋਗੇ? ਜਦੀ ਬਦਲਾਵ ਕਰ ਦਿੰਦੇ ਹੋ, ਭਜਾ ਦਿੰਦੇ ਹੋ। ਜੋ ਕੁਛ ਕਹਿਣਾ ਵੱਖਰੀ ਗੱਲ ਹੈ, ਉਹ ਤਾਂ ਤੁਹਾਨੂੰ ਵੀ ਪਤਾ ਹੁੰਦਾ ਨਾ। ਕਿ ਹੁਣ ਗੁਰੂ ਨਾਨਕ ਸਾਹਿਬ ਨੇ ਪੰਜ ਭੂਤਕ ਸਰੀਰ ਦੇ ਵਿੱਚ ਉਪਦੇਸ਼ ਦਿੱਤਾ, ਗੱਲ ਉਦੋਂ ਵੀ ਮੰਨਣ ਦੀ ਸੀ। ਫਿਰ ਉਹਨਾਂ ਨੇ ਲਿਖ ਦਿੱਤਾ ਤੇ ਨਾਮ ਬਣ ਗਿਆ ਸਰੂਪ ਗ੍ਰੰਥ। ਗ੍ਰੰਥ ਦਾ ਭਾਵ ਹੈ ਗੰਢ, ਗਠੜੀ, ਗੁਣਾਂ ਦੀ ਗਠੜੀ ਹੈ। ਇਸ ਗਠੜੀ ਨੂੰ ਖੋਲ੍ਹਣਾ, ਗਠੜੀ ਤਾਂ ਕੋਈ ਵੀ ਹੋਵੇ ਭਾਈ, ਕਿ ਜਦੋਂ ਭਾਈ ਉਸਨੂੰ ਖੋਲਾਂਗੇ, ਗਠੜੀ ਕੀ ਅਲਮਾਰੀ ਹੋ ਸਕਦੀ ਹੈ, ਉਹਦੇ ਵਿੱਚ ਤੁਹਾਡੇ ਸਾਫ ਸੁਥਰੇ ਸੁੰਦਰ ਵਸਤਰ ਪਏ ਨੇ, ਹੋਰ ਸਮਾਨ ਪਿਆ, ਜਿੰਨਾ ਚਿਰ ਉਸ ਨੂੰ ਖੋਲੋਗੇ ਨਹੀਂ, ਉਹ ਤੁਸੀਂ ਵਸਤਰ ਨਹੀਂ ਪਹਿਨ ਸਕਦੇ। ਇਹ ਤਾਂ ਨਹੀਂ ਕਿ ਸਾਡੇ ਭਾਈ ਅਲਮਾਰੀ 'ਚ ਪਏ ਆ, ਗਠੜੀ ਬੰਨੇ ਪਏ ਕੱਪੜੇ, ਦੇਖੀ ਜਾਓ, ਕੋਸ਼ਿਸ਼ ਨਹੀਂ ਕਰਨੀ ਖੋਲਣ ਦੀ ਤੇ ਨਿਕਲਣਾ ਕੁਛ ਨਹੀਂ ਅੰਦਰੋਂ, ਤੇ ਤਦ ਤਾਂ ਕੋਈ ਫਾਇਦਾ ਨਹੀਂ ਨਾ ਗਠੜੀ ਦਾ। ਤੇ ਉਸੇ ਤਰ੍ਹਾਂ ਹੀ ਭਾਈ ਗੁਣਾਂ ਦੀ ਗਠੜੀ ਹੈ ਗੁਰੂ ਗ੍ਰੰਥ ਸਾਹਿਬ ਜੀ, ਜਿਹਦਾ ਨਾਮ ਹੈ ਗ੍ਰੰਥ, ਗੁਰੂ ਦਾ ਉਪਦੇਸ਼। ਗੁਰੂ ਦਾ ਉਪਦੇਸ਼ ਭਾਵੇਂ ਪੰਜ ਭੂਤਕ ਸਰੀਰ 'ਚ ਸੀ, ਭਾਵੇਂ ਅੱਜ ਆ, ਭਾਵੇਂ ਅੱਜ ਦੀ ਟੈਕਨੋਲੋਜੀ ਵਿੱਚ, ਮੋਬਾਈਲ ਦੇ ਵਿੱਚ, ਲੈਪਟਾਪ ਦੇ ਵਿੱਚ, ਟੀਵੀ ਦੇ ਉੱਤੇ ਹੈ। ਭਾਵੇਂ ਪੰਜ ਭੂਤਕ ਸਰੀਰ ਦਾ ਸੀ, ਭਾਵੇਂ ਅੱਜ ਦੀ ਟੈਕਨੋਲੋਜੀ ਦਾ ਹੈ, ਹਰ ਹਾਲਾਤ ਦੇ ਵਿੱਚ ਇਹ ਉਪਦੇਸ਼ ਗੁਰੂ ਸਾਹਿਬਾਨ ਨੇ ਆਪਣੇ ਨਾਲ ਜੁੜਨ ਵਾਸਤੇ ਨਹੀਂ ਕਿਹਾ ਕਿ ਭਾਈ ਮੈਂ ਤੁਹਾਨੂੰ ਮੁਕਤੀ ਦੇ ਦੂੰ, ਮੈਂ ਤੁਹਾਨੂੰ ਗਿਆਨ ਦੇਵਾਂਗਾ। ਉਸ ਪ੍ਰਮਾਤਮਾ ਦੇ ਘਰ ਦਾ ਦੇਣਾ ਸਭ ਕੁਝ ਉਸਨੇ ਹੀ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਉਹ ਤਾਂ ਭਾਈ ਦੇਵੀ ਦੇਵਤਿਆਂ ਅਵਤਾਰਾਂ ਨੂੰ ਸਭ ਕੁਝ, ਸਭ ਨੂੰ ਉਹੀ ਦੇਣ ਵਾਲਾ ਹੈ। ਬੰਦੇ ਦੀ ਗੱਲ ਛੱਡੋ, ਜਿੰਨੇ ਦੇਵੀ ਦੇਵਤੇ ਪੀਰ ਫਕੀਰ ਸਾਰੇ ਜਿੰਨੇ ਵੀ, ਜਿਨ੍ਹਾਂ ਨੂੰ ਤੁਸੀਂ ਰੂਹਾਨੀਅਤ ਦੇ ਮਾਰਗ ਦੇ ਪੰਧੀ ਸਮਝਦੇ ਹੋ, ਕੋਈ ਰਿੱਧੀਆਂ ਸਿੱਧੀਆਂ ਦੇ ਮਾਲਕ ਸਮਝਦੇ ਹੋ, ਇਹ ਸਾਰਾ ਕੁਝ ਵਾਹਿਗੁਰੂ ਨੇ ਹੀ ਦੇਣਾ, ਹੋਰ ਦੂਸਰਾ ਕੋਈ ਨਹੀਂ ਹੈ। ਜੇ ਉਸ ਵਾਹਿਗੁਰੂ ਨੇ ਹੀ ਤੈਨੂੰ ਭਾਈ ਸਭ ਕੁਝ ਦੇਣਾ ਹੈ।
ਉਸ ਵਾਹਿਗੁਰੂ ਦੇ ਨਾਲ ਜੁੜਨ ਵਾਸਤੇ ਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੇ ਮੁਖ ਤੋਂ ਉਹਦਾ ਉਪਦੇਸ਼ ਸੰਸਾਰ ਨੂੰ ਸੁਣਾਇਆ। ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਉਪਦੇਸ਼, ਗੁਰੂ ਗ੍ਰੰਥ ਸਾਹਿਬ ਨੇ ਇਹ ਨਹੀਂ ਕਿਹਾ ਮੈਨੂੰ ਜੁੜ ਜਾਓ, ਮੈਨੂੰ ਮੱਥੇ ਟੇਕੋ, ਮੈਂ ਤੁਹਾਡਾ ਕਰਤਾ ਧਰਤਾ ਹੋ ਗਿਆ। ਕਰਤਾ ਧਰਤਾ ਇੱਕੋ ਉਹੀ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਪੁਰਖ ਇੱਕੋ ਹੀ ਹੈ, ਅਕਾਲ ਪੁਰਖ। ਠਾਕੁਰ ਏਕ ਸਬਾਈ ਨਾਰ। ਪਰਮ ਪਿਤਾ ਉਹੀ ਹੈ, ਪਤੀ ਪਰਮਾਤਮਾ ਉਹੀ ਹੈ ਸਭ ਆਤਮਾ ਦਾ। ਜਿੰਨੀਆਂ ਸ੍ਰਿਸ਼ਟੀ ਵਿੱਚ ਆਤਮਾ ਨੇ, ਜੀਵ ਜੰਤੂ ਪਸ਼ੂ ਪੰਛੀ ਮਨੁੱਖ, ਸਭ ਦਾ ਪਤੀ ਹੈ ਪਰਮਾਤਮਾ ਉਹ। ਪੁਰਖ ਇੱਕੋ ਹੀ ਹੈ। ਪੁਰਖ ਕੇਵਲ ਤੋਂ ਕੇਵਲ ਪਰਮਾਤਮਾ ਨੂੰ ਕਿਹਾ ਜਾਂਦਾ ਕਿ ਉਹ ਮਾਲਕ ਅਕਾਲ ਪੁਰਖ ਨਿਰੰਕਾਰ, ਉਹ ਵਾਹਿਗੁਰੂ ਨਿਰੰਕਾਰ ਸਭ ਨੂੰ ਦੇਣ ਵਾਲਾ ਹੈ, ਸਭ ਨੂੰ ਦਾਤਾਂ ਦਿੰਦਾ, ਮਨੁੱਖਾਂ ਨੂੰ ਕੀ, ਦੇਵੀ ਦੇਵਤੇ ਪਸ਼ੂ ਪੰਛੀ ਸਭ ਨੂੰ ਦੇਣ ਵਾਲਾ ਇੱਕੋ ਇੱਕ ਵਾਹਿਗੁਰੂ ਅਕਾਲ ਪੁਰਖ। ਕਿ ਕੇਵਲ ਤੋਂ ਕੇਵਲ ਗੁਰੂ ਸਾਹਿਬ ਪਾਤਸ਼ਾਹ ਜੀ ਨੇ ਕਹਿੰਦੇ ਮੈਂ ਸਿਰਫ ਉਪਦੇਸ਼ ਦੇ ਸਕਦਾ, ਤੁਹਾਨੂੰ ਉਹਦਾ ਗਿਆਨ ਸਮਝਾ ਸਕਦਾ, ਤੌਰ ਤਰੀਕੇ ਦੱਸ ਸਕਦਾ, ਪਰ ਜੋ ਕੁਝ ਮਿਲਣਾ ਉਹਦੇ ਘਰ ਵਿੱਚੋਂ ਮਿਲਣਾ। ਤੁਸੀਂ ਮੇਰੇ ਘਰ ਨਹੀਂ ਆਉਣਾ ਮੁਕਤੀ ਵਾਸਤੇ। ਕਿ ਭਾਈ ਸਕੂਲ ਦੇ ਵਿੱਚ ਬੈਠੇ ਆ, ਯੂਨੀਵਰਸਿਟੀ ਵਿੱਚ ਬੈਠੇ ਆ, ਉਸ ਟੀਚਰ ਨੇ ਤਾਂ ਕੇਵਲ ਤੋਂ ਕੇਵਲ ਤੁਹਾਨੂੰ ਗਿਆਨ ਦੇਣਾ, ਸੰਸਾਰਿਕ ਵਿੱਦਿਆ ਦੇਣੀ ਹੈ, ਐਜੂਕੇਸ਼ਨ ਦੇਣੀ ਹੈ। ਜੌਬ ਤਾਂ ਤੁਹਾਨੂੰ ਭਾਈ ਉਸ ਮਾਲਕ ਨੇ ਦੇਣੀ ਹੈ ਜਿਹਦੇ ਘਰ ਜਾ ਕੇ, ਜਿਹਦੀ ਕੰਪਨੀ ਵਿੱਚ ਜਾ ਕੇ ਤੁਸੀਂ ਜੌਬ ਕਰਨਾ, ਕੰਮ ਕਰੋਗੇ, ਉੱਥੇ ਜਾ ਕੇ ਉਸ ਗਿਆਨ ਨੂੰ ਇਸਤੇਮਾਲ ਕਰੋਗੇ ਜੋ ਤੇਰੇ ਟੀਚਰ ਨੇ ਤੈਨੂੰ ਦਿੱਤਾ। ਤੇ ਭਾਈ ਤੇਰੇ ਘਰ ਵੀ ਖੁਸ਼ੀਆਂ, ਤਨਖਾਹਾਂ, ਸਭ ਕੁਝ ਜੋ ਕੁਝ ਮਿਲਦਾ ਤੁਹਾਨੂੰ ਪਤਾ ਹੀ ਹੈ ਕਿ ਜੋ ਕੁਝ ਮਿਲਦਾ ਕਿੱਥੋਂ ਮਿਲਿਆ। ਉਸ ਗੁਰੂ ਨੇ ਨਹੀਂ ਦਿੱਤਾ ਜਿਸਨੇ ਸਾਨੂੰ ਪੜ੍ਹਾਇਆ, ਉਸ ਟੀਚਰ ਨੇ ਨਹੀਂ ਦਿੱਤਾ, ਉਸਨੇ ਕੇਵਲ ਤੋਂ ਕੇਵਲ ਗਿਆਨ ਦਿੱਤਾ, ਮਿਲਿਆ ਗਾਂਹ ਜਾ ਕੇ ਹੈ। ਉਸੇ ਤਰ੍ਹਾਂ ਹੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੇ ਕੇਵਲ ਤੋਂ ਕੇਵਲ ਤੁਹਾਨੂੰ ਗਿਆਨ ਦੇਣਾ। ਸੰਪੂਰਨ ਬਾਣੀ ਦਸੇ ਪਾਤਸ਼ਾਹ ਦੀ ਜੋਤ ਇੱਕੋ ਹੀ ਹੈ। ਜੋ ਜੋਤ ਗੁਰੂ ਨਾਨਕ ਸਾਹਿਬ ਦੀ ਸੀ ਉਹੀ ਗੁਰੂ ਗ੍ਰੰਥ ਸਾਹਿਬ ਦੀ ਹੈ। 10 ਪਾਤਸ਼ਾਹਾਂ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੱਕ ਜੋ ਵੀ ਬਚਨ ਆਪ ਜੀ ਸਰਵਣ ਕਰਦੇ ਹੋ ਕਿਸੇ ਵੀ ਤਰੀਕੇ ਨਾਲ, ਇਹਨਾਂ ਨੂੰ ਭਾਈ ਕੇਵਲ ਤੋਂ ਕੇਵਲ ਮੰਨ ਕੇ ਹੀ ਉਧਾਰ ਹੋਣਾ ਤੁਹਾਡਾ। ਨਹੀਂ ਮੰਨੇਗਾ ਪਛਤਾਣਾ ਤੈਂ ਹੈ। ਕਿ ਨਹੀਂ ਮੰਨੇਗਾ ਪਛਤਾਵਾ ਤੈਨੂੰ ਹੋਣਾ ਵਾ, ਤਕਲੀਫ ਤੈਨੂੰ ਹੋਣੀ ਆ, ਦੁੱਖ ਤੇਰੇ ਤੇ ਹੋਣੇ ਆ। ਕਿ ਉਸ ਵਾਹਿਗੁਰੂ ਨਿਰੰਕਾਰ ਦੇ ਨਾਲ ਨਾਤਾ ਜੁੜ ਜਾਵੇ ਤੇਰਾ, ਉਸ ਕਰਕੇ ਪਾਤਸ਼ਾਹ ਜੀ ਨੇ ਤੈਨੂੰ ਇਹ ਬੋਲ ਕੇ ਗਿਆਨ ਦਿੱਤਾ ਹੋਇਆ, ਅੱਜ ਲਿਖ ਕੇ ਦਿੱਤਾ ਹੋਇਆ। ਜੇ ਨਹੀਂ ਲਿਖ ਸਕਦੇ, ਨਹੀਂ ਪੜ੍ਹ ਸਕਦੇ, ਨਹੀਂ ਬੋਲ ਸਕਦੇ, ਕਿੰਨੇ ਤਰੀਕੇ ਬਣ ਗਏ ਭਾਈ, ਕਿੰਨੇ ਮੈਥਡ ਬਣ, ਕਿੰਨੀ ਟੈਕਨੋਲੋਜੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਤੁਸੀਂ ਇਸ ਸ਼ਬਦ ਨੂੰ ਸੁਣੋ ਔਰ ਸ਼ਬਦ ਨੂੰ ਸੁਣ ਕੇ ਇਸ ਨੂੰ ਮੰਨੋ। ਖੇਡ ਇੱਕੋ ਹੀ ਹੈ, ਸਾਡੀ ਮੱਤ ਕਿੱਧਰ ਨੂੰ ਗਈ ਹੋਈ ਹੈ? ਕਿ ਗੱਲ ਤਾਂ ਇੱਕੋ ਹੀ ਸੀ, ਅੱਖਰ ਲਿਖੇ ਸੇਈ ਗਾਵਾਂ ਅਵਰ ਨਾ ਜਾਣਾ ਬਾਣੀ। ਅਸੀਂ ਜੁੜੇ ਬੈਠੇ ਹਾਂ, ਆਮ ਹੀ ਦੇਖਦੇ ਹਾਂ, ਇਹ ਤਾਂ ਸਾਡੀ ਨਿਤ ਪ੍ਰਤੀ ਦੀ ਗੱਲ ਹੈ ਨਾ। ਸਾਹਮਣੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਗਿਆਨ ਦਿੱਤਾ ਜਾ ਰਿਹਾ, ਬਾਣੀ ਪੜ੍ਹ ਕੇ ਸੁਣਾਈ ਜਾ ਰਹੀ ਹੈ। ਇੱਕ ਜਗ੍ਹਾ ਬੈਠੇ ਹਾਂ, ਠੀਕ ਹੈ, ਆਦਰ ਸਤਿਕਾਰ ਨਾਲ ਬੈਠੇ ਹਾਂ, ਨਮਸਕਾਰ ਕੀਤੀ ਹੈ। ਇਹ ਸਾਡਾ ਫਰਜ਼ ਹੈ ਕਿ ਅਸੀਂ ਸਤਿਗੁਰ ਜੀ ਤੇਰੀ ਸ਼ਰਨ ਵਿੱਚ ਆਏ ਹਾਂ, ਤੇਰੇ ਅੱਗੇ ਸੀਸ ਝੁਕਾ ਦਿੱਤਾ, ਭਾਵ ਤੇਰਾ ਹੁਣ ਸਭ ਕੁਝ ਹੁਕਮ ਤੇਰਾ ਹੀ ਚੱਲਣਾ, ਅਸੀਂ ਤੇਰੇ ਅਧੀਨ ਹੈ। ਉਹ ਵੱਖਰੀ ਗੱਲ ਹੈ ਕਿ ਅਸੀਂ ਇਸ ਗੱਲ ਨੂੰ ਕਦੇ ਫਾਲੋ ਨਹੀਂ ਕੀਤਾ, ਮੰਨਿਆ ਨਹੀਂ। ਸੀਸ ਤਾਂ ਝੁਕਾਇਆ, ਸੀਸ ਨਿਵਾਏ ਕਿਆ ਥੀਐ ਜਾਂ ਮੁੱਢੋਂ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਇ ਨਾ ਕਾਈ ਪਾਏ। ਕਿ ਸੀਸ ਨਿਵਾ ਕੇ ਫਿਰ ਵੀ ਤੇਰੇ ਵਿਚਾਰ ਅੰਦਰੋਂ ਮੈਲੇ ਆ, ਗੱਲ ਨਹੀਂ ਬਣੀ। ਨਾਨਕ ਦੋਵੇਂ ਕੂੜੀਆਂ ਥਾਇ ਨਾ ਕਾਈ ਪਾਏ, ਕੋਈ ਥਾਂ ਨਹੀਂ ਮਿਲਣੀ ਸੀਸ ਝੁਕਾ ਕੇ। ਕੁੜੱਤਣ ਅੰਦਰ ਕਹਿਰ ਜ਼ਹਿਰ ਆ। ਭਾਈ ਸਾਹਮਣੇ ਜਿਹੜਾ ਪ੍ਰਕਾਸ਼ ਹੈ ਉੱਥੇ ਬੈਠ, ਉੱਥੇ ਜੋ ਬਾਣੀ ਸੁਣਾਈ ਜਾ ਰਹੀ ਹੈ ਉਸ ਨੂੰ ਸਰਵਣ ਕਰ। ਇਹ ਕਿ ਜਿੰਨੇ ਸਰੂਪ ਹੈ ਨੇ ਨਾ ਗੁਰੂ ਗ੍ਰੰਥ ਸਾਹਿਬ ਦੇ, ਕਿਸੇ ਗੁਰਦੁਆਰੇ ਦੇ ਵਿੱਚ ਕੱਲੇ ਕੱਲੇ ਨੂੰ ਜਾ ਕੇ ਹੱਥ ਲਾਉਣਾ, ਇਹਨੂੰ ਕੋਈ ਸਮਝਦਾਰੀ ਨਹੀਂ ਕਹਿੰਦੇ, ਇਸ ਨੂੰ ਅਗਿਆਨਤਾ ਕਹਿੰਦੇ ਆ। ਦੁਨੀਆ ਦੇ ਵਿੱਚ ਥਾਂ ਥਾਂ ਤੇ ਜਾ ਕੇ ਕੋਈ ਖਾਸ ਜਗ੍ਹਾ ਲੱਭਣੇ ਨਹੀਂ, ਉੱਥੇ ਚੱਲੀਏ। ਜਿੱਥੇ ਵੀ ਜਾਂਦੇ ਹੋ ਤੁਸੀਂ, ਉਹ ਭਾਈ ਹਰ ਜਗ੍ਹਾ ਤੇ ਉੱਤੇ, ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਚਲੇ ਜਾਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਤੁਸੀਂ ਆਹ ਲੋਕ ਦੀ ਗੱਲ ਛੱਡੋ, ਕਿਸੇ ਹੋਰ ਲੋਕ ਦੇ ਵਿੱਚ ਚਲੇ ਜਾਓ, ਅਨੇਕਾਂ ਧਰਤੀਆਂ ਅਨੇਕਾਂ ਅਸਮਾਨ ਨੇ ਭਾਈ, ਪਤਾਲਾ ਪਤਾਲ ਲੱਖ ਅਗਾਸਾ ਅਗਾਸ। ਹਰ ਜਗ੍ਹਾ ਤੇ ਤੁਹਾਨੂੰ ਇਹ ਬਾਣੀ ਦਾ ਇੱਕੋ ਹੀ ਉਪਦੇਸ਼ ਮਿਲਣਾ ਖੈਰ ਤੁਸੀਂ ਉੱਪਰ ਥੱਲੇ ਤੱਕ ਤੇ ਜਾ ਨਹੀਂ ਸਕਦੇ ਕਿ ਹੋਰ ਧਰਤੀਆਂ ਪਤਾਲਾਂ ਨੂੰ ਅਸੀਂ ਕੀ ਸਮਝਣਾ ਵਾ, ਸਾਨੂੰ ਤਾਂ ਇੱਥੇ ਹੀ ਸਮਝ ਨਹੀਂ ਆਉਂਦੀ। ਤੁਰੇ ਫਿਰਦੇ ਆ, ਭਟਕਦੇ ਫਿਰਦੇ ਆ, ਉਹ ਵੱਖਰੀ ਗੱਲ ਹੁੰਦੀ ਹੈ। ਚਲੋ ਬਈ, ਮਨ ਨੂੰ ਇੱਕ ਸ਼ਾਂਤੀ ਲਈ ਕਿ ਘੁੰਮਣਾ ਫਿਰਨਾ ਜ਼ਰੂਰੀ ਹੁੰਦਾ, ਤੂੰ ਘੁੰਮਣ ਫਿਰਨ ਦੇ ਇਰਾਦੇ ਨਾਲ ਜਾਣਾ ਜਾ, ਜੇ ਇਹ ਸੋਚ ਕੇ ਚੱਲਿਆ ਕਿ ਉੱਥੇ ਵਾਲਾ ਜੋ ਗ੍ਰੰਥ ਹੈ ਉਹ ਮੇਰੇ ਤੇ ਕੋਈ ਵੱਖਰੀ ਕਿਰਪਾ ਕਰੂ, ਵੱਖਰਾ ਕੋਈ ਮੈਨੂੰ ਉਪਦੇਸ਼ ਦਊ, ਇਹ ਤੇਰੇ ਮਨ ਦਾ ਵਹਿਮ। ਇਹ ਤਾਂ ਭਾਈ ਇਸ ਤਰੀਕੇ ਨਾਲ ਤਾਂ ਭਾਈ ਜਿੰਨੇ ਤੁਹਾਡੇ ਹੁਣ ਬਾਣੀ ਨੂੰ ਤੁਸੀਂ ਸਜਦਾ ਕਰਦੇ ਹੋ ਨਾ, ਕਾਗਜ਼ਾਂ ਤੋਂ ਨਹੀਂ ਕਰਦੇ, ਕਿ ਆਪ ਸਭ ਸੰਗਤਾਂ ਕਿ ਜਿੱਥੇ ਬਾਣੀ ਲਿਖੀ ਹੋਈ ਹੈ ਉਸ ਨੂੰ ਤੁਸੀਂ ਸਜਦਾ ਕਰਦੇ ਹੋ, ਝੁਕਦੇ ਹੋ, ਕਾਗਜ਼ਾਂ ਨੂੰ ਨਹੀਂ ਕਰਦੇ। ਤੁਹਾਡੇ ਘਰਾਂ ਦੇ ਵਿੱਚ ਵੀ ਕਿੰਨੀਆਂ ਕਿਤਾਬਾਂ ਪਈਆਂ ਹੁੰਦੀਆਂ, ਬੱਚਿਆਂ ਦੀਆਂ ਪੜ੍ਹਾਈਆਂ ਵਾਲੇ ਬੈਗਾਂ ਦੇ ਬੈਗ ਭਰੇ ਹੁੰਦੇ ਆ। ਕਦੇ ਸਜਦਾ ਕੀਤਾ, ਕਦੇ ਸਲਾਮ ਕੀਤੀ ਹੈ, ਕਦੇ ਮੱਥਾ ਟੇਕਿਆ? ਨਹੀਂ ਟੇਕਿਆ। ਕਾਗਜ਼ ਨੂੰ ਨਹੀਂ ਟੇਕਿਆ, ਸ਼ਬਦ ਨੂੰ ਟੇਕਿਆ। ਕਾਗਜ਼ ਉੱਤੇ ਸ਼ਬਦ ਲਿਖ ਦਿੱਤਾ ਤੇ ਪੂਜਣ ਲੋਪ ਹੋ ਗਿਆ। ਜੈਸਰੇ ਕਾਗਰਾ ਕਰਤ।